ਹਾਂਜੀ ਦੋਸਤੋ, ਤਾਂ ਅੱਜ ਦਾ ਵਲੌਗ ਆਪਾਂ ਕਰਦੇ ਹਾਂ ਇੱਥੋਂ ਹੀ ਸਟਾਰਟ। ਵੈਸੇ ਤਾਂ ਮੇਰੇ ਭਰਾ ਨੇ ਸਟਾਰਟ ਕਰਤਾ ਸੀ ਵਲੌਗ, ਤੇ ਵਾਲ ਆਪਾਂ ਛੋਟੇ ਜਿਹੇ ਕਰਾਏ ਹੋਏ ਆ। ਤੇ ਹੁਣ ਆਪਾਂ ਚੱਲੇ ਆ ਆਨੰਦਪੁਰ ਚੱਲੇ ਆ, ਬੱਸ ਚੱਲੀ ਆ ਆਪਣੇ ਇੱਥੋਂ, ਠੀਕ ਹੈ? ਤਾਂ ਉਹਦੇ ਵਿੱਚ ਚੱਲੇ ਆ, ਮੈਂ ਚੱਲਿਆ, ਮੰਮੀ ਚੱਲੇ ਆ, ਡੈਡੀ ਚੱਲੇ ਆ, ਠੀਕ ਹੈ? ਤਿੰਨੇ ਚੱਲੇ ਆ ਅਸੀਂ। ਹੋ ਕੇ ਰੈਡੀ ਅਸੀਂ ਚੱਲ ਪੈਨੇ ਆ ਬੱਸ ਵੱਲ ਨੂੰ, ਕਰਕੇ ਬਾਏ ਆਪਦੇ ਬ੍ਰਦਰ ਨੂੰ। ये हमारा साथी भी चला है। ਕਿਵੇਂ ਆ?
ਠੀਕ ਹੈ।
ਕੌਣ ਕੌਣ ਚੱਲੇ ਆ?
ਸਾਰੀ ਫੈਮਿਲੀ ਮੇਰੀ।
ਤੇਰੇ ਦੋਸਤ ਨਹੀਂ ਚੱਲੇ ਨਾਲ?
ਨਹੀਂ।
ਕਿਉਂ?
ਉਹ ਅਲਤਾ ਵਾਲੀ ਕਰਦਾ।
बात तो सही है।
ठीक है जी। बढ़िया जी। ठीक है जी, ठीक है। ये नए ਪਾ ਕੇ ਚੱਲੇ ਹੋ ਕੱਪੜੇ? ਲਓ ਜੀ, ਆਪਣਾ ਦੋਸਤ ਆ ਗਿਆ ਗੋਪੀ, ਇਹ ਬਹੁਤ ਮਸਤ ਬੰਦਾ ਹੈ।
ਵੀਡੀਓ ਨਹੀਂ ਬਣਾਉਣੀ।
ਬਣਾਉਣੀ ਹੈ, ਬਣਾਉਣੀ ਹੈ, ਕਾਹਤੋਂ ਨਹੀਂ ਬਣਾਉਣੀ?
ਸਾਰੀ ਸੰਗਤ ਚੱਲੀ ਆ ਜੀ ਨਾਲ। ਆਨੰਦਪੁਰ ਸਾਹਿਬ ਦੇ ਰਸਤੇ ਵਿੱਚ ਆਉਂਦੇ ਨੇ ਕੁਝ ਜੰਗਲ ਤੇ ਨਾਲ ਹੀ ਆਉਂਦੀ ਹੈ ਦੋ ਨਦੀਆਂ ਜੋ ਕਿ ਪਾਉਂਦਾ ਗੋਪੀ ਸਭ ਤੋਂ ਜ਼ਿਆਦਾ ਮੂਹਰੇ ਭੱਜਦਾ ਹੋਇਆ। ਗੋਪੀ। यात्री धीरे धीरे उतर रहे हैं, देख सकते हो।
12 ਵਜੇ ਨੂੰ ਮੁੜਿਆ।
ਕਿਵੇਂ ਲੱਗਿਆ ਸਫ਼ਰ ਇੱਥੋਂ ਤੱਕ ਦਾ? ਆ ਸਾਡੇ ਜਿੰਨੇ ਵੀ ਨਾਲ ਆਏ ਨੇ ਯਾਤਰੀ, ਸਾਰੇ ਉੱਤਰ ਖੜੇ ਨੇ ਬਾਈ। ਹੁਣ ਆਪਾਂ ਚੱਲਦੇ ਆ, ਰਾੜਾ ਸਾਹਿਬ ਪਹੁੰਚ ਚੁੱਕੇ ਆ ਗੁਰਦੁਆਰੇ, ਉੱਥੇ ਚੱਲਦੇ ਆ, ਪਹਿਲਾਂ ਲੰਗਰ ਪ੍ਰਸ਼ਾਦਾ ਛਕਦੇ ਆ। ਹਾਂਜੀ, ਅਸੀਂ ਜੋੜੇ ਜਮ੍ਹਾਂ ਕਰਾ ਲਏ ਆ ਤੇ ਹੁਣ ਅਸੀਂ ਚੱਲੇ ਆ ਮੱਥਾ ਟੇਕਣ। ਦੱਸੋ ਬਾਈ, ਕਿੱਥੇ ਚੱਲੇ ਹੁਣ?
ਮੱਥਾ ਟੇਕਣ।
ਚਲੋ, ਆਓ ਤੁਹਾਨੂੰ ਦਿਖਾਉਂਦੇ ਆ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਆਓ ਦਿਖਾਈ ਤੁਹਾਨੂੰ ਆਹ ਗੁਰਦੁਆਰਾ ਸਾਹਿਬ ਦਾ ਵਿਊ। ਆਹ ਲੰਗਰ ਹਾਲ ਆ ਜੀ, ਦੇਖ ਸਕਦੇ ਹੋ, ਸਾਰਾ ਨਵਾਂ ਬਣਿਆ ਹੈ ਜਿੰਨਾ ਵੀ ਆ। ਆਹ ਕਿੰਨਾ ਸੋਹਣਾ ਵਿਊ ਦਿਖਦਾ ਇੱਥੋਂ, ਦੇਖੋ। ਯੇ।
ਬਾਈ, ਅਸੀਂ ਹੁਣ ਮੱਥਾ ਟੇਕ ਆਏ ਆ, ਹੁਣ ਚੱਲੇ ਆ ਲੰਗਰ ਹਾਲ।
ਲੈ ਕੇ ਬਰਤਨ ਅਸੀਂ ਚੱਲ ਪੈਂਦੇ ਹਾਂ ਲੰਗਰ ਹਾਲ ਵੱਲ। ਲੰਗਰ ਹਾਲ ਦੇਖਦੇ ਹਾਂ, ਬਹੁਤ ਹੀ ਜ਼ਿਆਦਾ ਭੀੜ ਹੁੰਦੀ ਹੈ ਕਿਉਂਕਿ ਇੱਥੇ ਬਹੁਤ ਸਾਰੀ ਸੰਗਤ ਆਉਂਦੀ ਹੈ। ਪਹਿਲਾਂ ਮਿਲਦੀ ਹੈ ਸਾਨੂੰ ਲੱਸੀ ਨਾਲ ਦਾਲ ਤੇ ਸਬਜ਼ੀ, ਫਿਰ ਉਹ ਤੋਂ ਬਾਅਦ ਥੋੜ੍ਹੀ ਦੇਰ ਨੂੰ ਮਿਲ ਜਾਂਦੇ ਸਾਨੂੰ ਚੌਲ, ਬਹੁਤ ਸਵਾਦ ਹੁੰਦੇ ਨੇ। ਇਹਨੂੰ ਕਹਿੰਦੇ ਆ ਪੱਖਾ, ਆਪਣੇ ਤਾਂ ਪੱਖਾ ਲੱਗਾ। ਫਿਰ ਅਸੀਂ ਨਿਕਲ ਪੈਂਦੇ ਹਾਂ ਫਤਿਹਗੜ੍ਹ ਸਾਹਿਬ ਨੂੰ ਤੇ ਰਾਸਤੇ ਵਿੱਚ ਨਦੀ ਦੇਖਣ ਨੂੰ ਮਿਲਦੀ ਹੈ, ਬਹੁਤ ਸੋਹਣੀ ਹੁੰਦੀ ਹੈ। ਦੋਸਤੋ, ਤਾਂ ਹੁਣ ਅਸੀਂ ਆ ਚੁੱਕੇ ਹਾਂ ਫਤਿਹਗੜ੍ਹ ਸਾਹਿਬ। ਉਸ ਤੋਂ ਬਾਅਦ ਆਓ ਦਿਖਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ, ਠੀਕ ਹੈ। ਹਾਂਜੀ ਦੋਸਤੋ, ਤਾਂ ਹੁਣ ਆ ਗਏ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਤੇ ਤੁਹਾਨੂੰ ਦਰਸ਼ਨ ਕਰਾਉਣੇ ਉਸ ਸਥਾਨ ਦੇ ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਛੋਟੇ ਛੋਟੇ ਸਾਹਿਬਜ਼ਾਦੇ ਸੀ ਜਿਨ੍ਹਾਂ ਨੂੰ ਦੀਵਾਰਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਹੁਣ ਤੁਹਾਨੂੰ ਦਰਸ਼ਨ ਕਰਾਉਣੇ ਉਸ ਠੰਡੇ ਬੁਰਜ ਦੀ। ਇਹ ਆ ਜੀ ਉਹ ਠੰਡਾ ਬੁਰਜ ਜਿੱਥੇ ਮਾਤਾ ਗੁਜਰੀ ਜੀ ਨੂੰ ਤੇ ਦੋ ਸਾਹਿਬਜ਼ਾਦਿਆਂ ਜੀ ਨੂੰ ਰੱਖਿਆ ਗਿਆ ਸੀਗਾ।
ਹੈਂਡ ਵਾਸ਼ ਕਰਾ ਲਓ।
ਕਰਾ ਗਿਆ ਪਹਿਲਾਂ ਇਹਦੇ ਕਰ ਦਈਏ ਫਿਰ।
ਉਹਦੀ ਗੱਲ ਨਾ ਲਾ ਉਹਨੂੰ।
ਕੋਲੀ ਐਕਸ਼ਨ ਵੀ ਕੈਦ ਹੋ ਗਿਆ, ਐਕਸ਼ਨ ਵੀ ਕੈਦ। ਆਏ ਓਏ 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 ਨਾ ਓਏ।
ਇਹ ਤੇਰਾ ਕੋਲ ਪੀ ਲਿਆ।
ਕੋਲ ਵੀ ਨਹੀਂ ਖਾਣ ਦਿੱਤੀ ਉਹਨੂੰ।
ਖਾ ਲਾ ਓਏ, ਤੂੰ ਖਾ ਲਾ। ਨਾ ਖਾ ਲੈ, ਧੋ ਕੇ ਖਾਊਗਾ, ਧੋ ਕੇ, ਧੋ ਕੇ ਖਾਊ। ਆਵੇ ਇਹਨੂੰ ਉਹ ਕਰਦੇ।
ਉਸ ਤੋਂ ਬਾਅਦ ਅਸੀਂ ਪਹੁੰਚ ਜਾਂਦੇ ਹਾਂ ਚਮਕੌਰ ਸਾਹਿਬ ਦੀ ਧਰਤੀ ਤੇ, ਜਿੱਥੇ ਬਹੁਤ ਹੀ ਭਿਅੰਕਰ ਯੁੱਧ ਹੋਇਆ ਸੀਗਾ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇੱਥੇ ਇਹ ਚਮਕੌਰ ਸਾਹਿਬ ਗੁਰਦੁਆਰੇ ਦਾ ਉੱਪਰਲਾ ਵਿਊ ਹੈ, ਜਿੱਥੋਂ ਕਿ ਦੂਰ ਦੂਰ ਤੱਕ ਸਾਰਾ ਕੁਝ ਦੀਂਹਦਾ ਸੀ। ਜਦੋਂ ਕੋਈ ਹਮਲਾ ਕਰਨ ਆਉਂਦਾ ਸੀ ਤਾਂ ਇੱਥੋਂ ਸਾਰਾ ਕੁਝ ਪਤਾ ਚੱਲਦਾ ਸੀ। ਹਾਂਜੀ, ਅਸੀਂ ਹੁਣ ਆ ਗਏ ਕੀਰਤਪੁਰ ਤੇ ਦਿਖਾਉਂਦੇ ਆ ਤੁਹਾਨੂੰ ਇੱਥੋਂ ਦੀ ਨਦੀ। ਆਹ ਦੇਖੋ ਬਈ, ਪਾਣੀ ਬਹੁਤ ਜ਼ਿਆਦਾ ਠੰਡਾ ਹੈਗਾ, ਬਹੁਤ ਹੀ ਜ਼ਿਆਦਾ।
ਬਹੁਤ ਠੰਡਾ ਯਾਰ ਤਾਂ।
ਬਹੁਤ ਜ਼ਿਆਦਾ ਠੰਡਾ ਬਈ, ਬਹੁਤ ਜ਼ਿਆਦਾ। ਉਹ ਦੇਖੋ ਛੋਟੇ ਛੋਟੇ ਜਵਾਕ। ਸੋ ਫਾਈਨਲੀ ਅਸੀਂ ਬਈ ਪਹੁੰਚ ਗਏ ਆਨੰਦਪੁਰ ਸਾਹਿਬ। ਯੇ ਕਰਦੇ।
ਯੇ।
ਚਲੋ ਦਿਖਾਈਏ ਤੁਹਾਨੂੰ ਵਿਊ ਰਾਤ ਦਾ। ਅਸੀਂ ਪਹੁੰਚ ਗਏ ਆ, 7 ਵੱਜ ਚੁੱਕੇ ਆ ਪੂਰੇ ਪੂਰੇ, ਠੀਕ ਹੈ। ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ ਆਨੰਦਪੁਰ ਸਾਹਿਬ ਦਾ ਗੁਰਦੁਆਰਾ ਜੋ ਵੀ ਹੈ। ਆਨੰਦਪੁਰ ਸਾਹਿਬ ਦਾ ਗੁਰਦੁਆਰਾ ਦੇਖੋ, ਬਹੁਤ ਸੋਹਣਾ ਲੱਗ ਰਿਹਾ ਰਾਤ ਨੂੰ। ਆਹ ਦੇਖੋ ਬਈ, ਸਾਡੇ ਨਾਲ ਜਿੰਨੀ ਵੀ ਸੰਗਤ ਆਈ ਹੋਈ ਆ, ਆਰੀਅਨ ਵੀ ਆਇਆ ਹੋਇਆ, ਆਂਟੀ ਵੀ ਆਏ ਹੋਏ ਸਾਡੇ ਗਲੀ ਵਾਲੇ। ਇਹ ਸਾਡੀ ਬੱਸ ਹੈ। ਤੁਸੀਂ ਦੱਸਿਆ ਨਹੀਂ ਪਹਿਲਾਂ। ਉੱਪਰ ਉੱਪਰ ਤੱਕ ਬਈ ਦੇਖੋ।
ਇਹ ਕਹਿੰਦਾ
ਹੈਂ?
ਇੱਧਰ ਬਈ ਹੁੰਦੀ ਆ ਬੁਕਿੰਗ ਕਮਰਿਆਂ ਦੀ, ਤੇ ਆ ਸਾਰੇ ਜਿਹੜੇ ਕਮਰੇ ਆ ਤੇ ਇੱਥੇ ਰਹਿ ਸਕਦੇ ਆ ਆਪਾਂ ਜੇ ਤੁਸੀਂ ਆਨੇ ਆ ਤਾਂ। ਪ੍ਰੋਬਲਮ ਇਹ ਹੋ ਚੁੱਕੀ ਆ, ਸਾਨੂੰ ਰੂਮ ਨਹੀਂ ਮਿਲ ਰਿਹਾ ਕਿਉਂਕਿ ਰੂਮ ਆਲਰੇਡੀ ਸਾਰੇ ਫੁੱਲ ਨੇ, ਠੀਕ ਹੈ। ਤਾਂ ਉਹ ਕਹਿ ਰਹੇ ਨੇ ਕਿਤੇ ਹੋਰ ਜਾਣਾ ਪੈਣਾ, ਇੱਕ ਹੋਰ ਜਗ੍ਹਾ ਵੀ ਆ, ਉੱਥੇ ਵੀ ਰੂਮ ਅਵੇਲੇਬਲ ਨੇ, ਪਰ ਦੇਖੋ ਕਹਿੰਦੇ ਨੇ ਕੁਝ ਹੀ ਰੂਮ ਨੇ। ਚਲੋ ਦੇਖਦੇ ਆ ਕੀ ਬਣਦਾ ਫਿਰ ਅੱਗੇ। ਆ ਰਿਹਾ ਚੱਪਲ ਚ।
ਉਹ ਤਾੜੀਆਂ ਮਾਰ ਦੋ। ਉਹ ਜਿਹਦੇ ਕਮਰੇ ਚਾਬੀ ਲੈ ਗਏ।
ਮਿਲ ਗਿਆ ਵੀ ਰੂਮ। ਸੋ ਇਹ ਸਾਡਾ ਛੋਟਾ ਜਿਹਾ ਰੂਮ ਫਾਈਨਲੀ। ਗੋਪੀ ਖੁਸ਼ ਆ? ਰਾਤ ਦਾ ਵਿਊ ਬਾਬਾ ਜੀ ਦੇਖੋ।